ਹਾਂਜੀ, ਲੋਕ ਗੀਤਾਂ ਦੀ ਚਾਹਤ ਰੱਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਪਸੰਦ ਕਰੋਗੇ, ਆਪ ਗਾਓਗੇ, ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਪਹੁੰਚਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਵਣ ਫੁੱਲੀ ਲਗਰ ਵੇਲੇ ਸਦਾ ਵਣ ਫੁੱਲੇ ਰਹੀਏ। ਫੁੱਲੀਏ ਵਰਖਾ ਦੇ ਜੋਰੇ ਚੰਬਾ ਬਣ ਮੋਏ ਲਈਏ। ਜਿਸ ਕਰ ਪੰਜ ਪੁੱਤਰ ਬਲਵਾਨ, ਕੰਨਿਆ ਦਾ ਨਾ ਯੋਗੀ ਹੋਵੇ। ਕਰੀਏ ਬਮਣਾ ਨੂੰ ਦਾਨ, ਕੰਨਿਆ ਕੋਈ ਪਾਲੇ ਲਈਏ। ਖੇਡ ਸਹੇਲੀਆਂ ਦੇ ਨਾਲ ਕੰਨਿਆ ਮੁਟਿਆਰ ਹੋਈ। ਪੰਜੇ ਕਰਨ ਵਿਚਾਰੇ ਕੰਨਿਆ ਵਰ ਟੋਲੇ ਲਈਏ। ਕੋਈ ਆਖੇ ਸ਼ਿਸ਼ੂਪਾਲ, ਕੋਈ ਆਖੇ ਅਰਜਨ ਨੂੰ, ਕੋਈ ਆਖੇ ਬਲਦੇਵ, ਕੋਈ ਆਖੇ ਕ੍ਰਿਸ਼ਨ ਨੂੰ। ਨਾ ਦਈਏ ਸ਼ਿਸ਼ੂਪਾਲ ਤੇ ਨਾ ਦਈਏ ਅਰਜਨ ਨੂੰ, ਨਾ ਦਈਏ ਬਲਦੇਵ, ਕੰਨਿਆ ਦਈਏ ਕ੍ਰਿਸ਼ਨ ਨੂੰ। ਲਿਆਵੋ ਪਿੱਤਲ ਪਰਾਤ ਤੇ ਮਹਿੰਦੀਆਂ ਕੋਲ ਲਈਏ। ਸ਼ਗਨਾਂ ਦੀ ਮਹਿੰਦੀ ਹੈ ਲਾਲ ਕੰਨਿਆ ਹੱਥੀਂ ਲਾਏ ਦਈਏ। ਲਿਆਵੋ ਸੁੱਚਾ ਜਿਹਾ ਸੂਤ ਕੇ ਮੋਲੀ ਰੰਗਾਏ ਲਈਏ। ਸਤ ਲੜ ਮੋਲੀ ਦਾ ਗਾਨਾ ਕੰਨਿਆ ਗੁੱਟ ਬੰਨ ਦਈਏ। ਜਾਈਏ ਹਟ ਸੋਨੇ ਕੇ ਗਹਿਣੇ ਕੜਾਏ ਲਈਏ। ਹੀਰੇ ਮੋਤੀਆਂ ਦੇ ਨਾਲ ਕੇ ਜੜਤ ਜੜਾਏ ਲਈਏ। ਗੱਡੋ ਥੰਮੀਆਂ ਚਾਰੇ ਚੰਦੋ ਆਇਆ ਪਤਾਣੇ ਲਈਏ। ਦੇਵੋ ਕੰਨਿਆ ਦੇ ਫੇਰੇ ਤੇ ਖੁਸ਼ੀਆਂ ਮਨਾਏ ਲਈਏ। ਸਦੋ ਕਿਸੇ ਤਰੇ ਖਾਣੇ ਕੇ ਡੋਲਾ ਬਣਾਏ ਲਈਏ। ਸਾਰੇ ਸ਼ਗਨ ਵਿਚਾਰੇ ਕੰਨਿਆ ਡੋਲੇ ਪਾਏ ਦਈਏ। ਵਣ ਫੁੱਲੀ ਲਗਰ ਵੇਲੇ ਸਦਾ ਵਣ ਫੁੱਲੇ ਰਹੀਏ। ਫੁੱਲੀਏ ਵਰਖਾ ਦੇ ਜੋਰ ਚੰਬਾ ਬਣ ਮੋਏ ਲਈਏ।